ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਜੌਰਜਟ ਆਰੀ ਵਰਕ ਦੇ ਵਿੱਚ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸੂਟ ਹੋਣਗੇ। ਜਿਵੇਂ ਜਿਹੜੀ ਸ਼ਰਟ ਹੈ, ਉਹ ਤਾਂ ਜੌਰਜਟ ਆਰੀ ਵਰਕ ਦੇ ਵਿੱਚ ਰਹਿਣੀ ਹੈ ਢਾਈ ਮੀਟਰ ਦੀ, ਤੇ ਨਾਲ ਪਿਓਰ ਮਸਲੀਨ ਦਾ ਪੰਜ ਮੀਟਰ ਦਾ ਫੈਬਰਿਕ ਦਿੱਤਾ ਹੋਇਆ, ਜਿਹਦੇ ਵਿੱਚੋਂ ਤੁਸੀਂ ਬਾਟਮ ਵੀ ਬਣਾ ਸਕਦੇ ਹੋ ਤੇ ਸ਼ਰਟ ਤੇ ਲਾਈਨਿੰਗ ਵੀ ਲਗਵਾ ਸਕਦੇ ਹੋ ਉਹਦੇ ਵਿੱਚੋਂ ਹੀ। ਪੰਜ ਮੀਟਰ ਦਾ ਫੈਬਰਿਕ ਹੈ ਜੀ ਨਾਲ, ਤੇ ਜੌਰਜਟ ਦਾ ਹੀ ਦੁਪੱਟਾ ਨਾਲ। ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ ਬਾਈ ਸੌ, ਬਾਈ ਸੌ ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਤੇ ਬਾਕੀ ਕੋਰੀਅਰ ਚਾਰਜਿਸ ਹੈ ਜਿਹੜੇ, ਉਹ ਅਲੱਗ ਤੋਂ ਹੋਣਗੇ। ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬਾਕੀ ਜਿਨ੍ਹਾਂ ਨੂੰ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ ਚਲਦੀ ਵੀਡੀਓ ਦੇ ਵਿੱਚੋਂ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਕਰੀਦੀ ਹੈ ਜੀ। ਜਿਵੇਂ ਬਾਹਰ ਵਾਲੇ ਕਸਟਮਰ ਨੇ ਸਟਿਚ ਕਰਾ ਕੇ ਵੀ ਸੂਟ ਮੰਗਾਉਣੇ ਆ, ਤਾਂ ਹਰ ਜਿਵੇਂ ਦਾ ਮਰਜ਼ੀ ਤੁਸੀਂ ਸਟਿਚ ਕਰਾ ਕੇ ਵੀ ਸੂਟ ਰੈਡੀ ਕਰਾ ਕੇ ਮੰਗਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਬਲੈਕ ਕਲਰ ਦੇ ਵਿੱਚ ਹੈ ਜੀ ਪਹਿਲਾ ਸੂਟ ਆਪਣਾ। ਪਹਿਲਾਂ ਤਾਂ ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਹਟ ਕੇ ਜੇ ਪ੍ਰਿੰਟ ਹੈ, ਫਲਾਵਰ ਪ੍ਰਿੰਟ ਨਾਲੋਂ ਹਟ ਕੇ ਬੜਾ ਸੋਹਣਾ ਪੱਤਿਆਂ ਵਾਲੀ ਡਿਜ਼ਾਈਨ ਦੇ ਵਿੱਚ ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਜੌਰਜਟ ਦੇ ਵਿੱਚ ਸ਼ਰਟ ਰਹਿਣੀ ਹੈ ਤੇ ਸਾਰੀ ਸ਼ਰਟ ਦੇ ਵਿੱਚ ਫਰੰਟ ਬੈਕ ਸਾਰੀ ਤੇ ਇਹ ਥ੍ਰੈਡ ਨਾਲ ਆਰੀ ਵਰਕ ਹੋਇਆ ਜੀ, ਬਹੁਤ ਸੋਹਣਾ। ਫਰੰਟ ਬੈਕ ਸਾਰੀ ਸ਼ਰਟ ਤੇ ਐਵੇਂ ਹੀ ਹੈ। ਪੂਰੀ ਢਾਈ ਮੀਟਰ ਦੀ ਸ਼ਰਟ ਰਹਿਣੀ ਹੈ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਫੈਬਰਿਕ ਹੈ ਜੀ। ਪਿਓਰ ਮਸਲੀਨ ਦਾ ਪੰਜ ਮੀਟਰ ਦਾ ਫੈਬਰਿਕ ਹੈ ਜੀ ਨਾਲ। ਇਹਦੇ ਵਿੱਚੋਂ ਸ਼ਰਟ ਦੀ ਲਾਈਨਿੰਗ ਤੇ ਬਾਟਮ ਬਣ ਜਾਣੀ ਹੈ। ਬਹੁਤ ਜ਼ਿਆਦਾ ਬੈਨੀਫਿਟ ਹੈ ਅੱਜ ਇਹਨਾਂ ਸੂਟਾਂ ਦੇ ਵਿੱਚ। ਤੇ ਨਾਲ ਜੌਰਜੱਟ ਦਾ ਹੀ ਦੁਪੱਟਾ ਰਹੂਗਾ ਪੂਰਾ ਢਾਈ ਮੀਟਰ ਦਾ।
ਇਹ ਦੇਖੋ, ਕਿੰਨਾ ਪਿਆਰਾ ਲਾਈਨਿੰਗ ਦੇ ਵਿੱਚ ਦੁਪੱਟਾ, ਜੌਰਜਟ ਦਾ ਹੀ ਦੁਪੱਟਾ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ ਇਹ ਆਪਣਾ। ਬਾਈ ਸੌ ਪ੍ਰਾਈਸ ਦੇ ਨਾਲ ਹੈਗਾ ਅੱਜ ਦਾ ਪਹਿਲਾ ਸੂਟ, ਬਾਈ ਸੌ ਪ੍ਰਾਈਸ ਹੈ ਜੀ ਸੂਟ ਦਾ। ਬਾਕੀ ਕੋਰੀਅਰ ਚਾਰਜ ਮੈਂ ਤੁਹਾਨੂੰ ਦੱਸੇ ਦਿੱਤੇ, ਅਲੱਗ ਤੋਂ ਹੋਣਗੇ। ਤੇ ਡਾਰਕ ਕਲਰ ਦੇ ਵਿੱਚ ਆਪਣੇ ਕੋਲ ਇੱਕ ਦੋ ਸੂਟ ਹੈ, ਬਾਕੀ ਸਾਰੇ ਲਾਈਟ ਕਲਰ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਸੂਟ। ਇਹ ਹੈਗਾ ਬੜਾ ਸੋਹਣਾ ਮਜੰਟਾ, ਪਿੰਕ ਮਜੰਟਾ ਕਲਰ। ਸਾਰੇ ਸੂਟਾਂ ਦੇ ਨਾਲ ਪੰਜ ਮੀਟਰ ਦਾ ਪਿਓਰ ਮਸਲੀਨ ਦਾ ਫੈਬਰਿਕ ਹੈ ਜੀ ਨਾਲ। ਜੌਰਜਟ ਦੀ ਸ਼ਰਟ ਹੈ। ਪ੍ਰਿੰਟ ਦੇਖੋ ਇਹ ਵਾਲੇ ਸੂਟ ਦਾ, ਕਿੰਨਾ ਪਿਆਰਾ ਪ੍ਰਿੰਟ ਹੈ। ਸਾਰੇ ਤੇ ਆਰੀ ਵਰਕ ਹੋਇਆ ਨਾਲ। ਪੂਰੇ ਢਾਈ ਮੀਟਰ ਦੀ ਸ਼ਰਟ ਰਹਿਣੀ ਹੈ। ਇਹ ਆ ਗਈ ਸ਼ਰਟ, ਸਾਰੇ ਤੇ ਫਰੰਟ ਬੈਕ ਸਾਰੇ ਤੇ ਆਰੀ ਵਰਕ ਹੈ ਤੇ ਨਾਲ ਪਿਓਰ ਮਸਲੀਨ ਦਾ ਪੰਜ ਮੀਟਰ ਦਾ ਫੈਬਰਿਕ ਹੈ। ਸ਼ਰਟ ਦੀ ਲਾਈਨਿੰਗ ਵੀ ਲੱਗ ਜਾਣੀ ਹੈ ਤੇ ਨਾਲ ਬਾਟਮ ਬਣ ਜਾਣੀ ਹੈ ਜੀ ਨਾਲ, ਤੇ ਨਾਲ ਜੌਰਜਟ ਦਾ ਦੁਪੱਟਾ। ਦੁਪੱਟਾ ਪੂਰੇ ਖੁੱਲੇ ਢਾਈ ਢਾਈ ਮੀਟਰ ਦੇ ਦੁਪੱਟੇ ਰਹਿਣਗੇ ਜੀ ਫੁੱਲ ਲੈਂਥ ਦੇ। ਲੁੱਕ ਦੇਖੋ, ਗ੍ਰੇ ਤੇ ਪਿੰਕ ਦਾ ਬਹੁਤ ਪਿਆਰਾ ਕੰਟਰਾਸਟ ਦੁਪੱਟੇ ਦੇ ਵਿੱਚ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਲਾਈਟ ਯੈਲੋ ਕਲਰ, ਬਿਲਕੁਲ ਲਾਈਟ ਜਿਹਾ ਯੈਲੋ ਕਲਰ ਹੈ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਦਿਖਾਵਾਂਗੇ ਤੁਹਾਨੂੰ ਤੇ ਬਹੁਤ ਬੈਨੀਫਿਟ ਹੈ ਕਿਉਂਕਿ ਪੰਜ ਮੀਟਰ ਦਾ ਫੈਬਰਿਕ ਤੁਹਾਨੂੰ ਫੁੱਲ ਸੂਟ ਦਾ ਦਿੱਤਾ ਹੋਇਆ ਨਾਲ। ਬਹੁਤ ਪਿਆਰਾ ਪ੍ਰਿੰਟ, ਲਾਈਟ ਯੈਲੋ ਕਲਰ ਹੈ, ਬਿਲਕੁਲ ਲਾਈਟ ਯੈਲੋ ਕਲਰ ਤੇ ਸਾਰੀ ਸ਼ਰਟ ਤੇ ਆਰੀ ਵਰਕ ਹੋਇਆ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਪਿੰਕ ਕਲਰ ਦੇ ਫਲਾਵਰਸ ਦੇ ਨਾਲ ਅਲੱਗ ਜਿਹੀ ਲੁੱਕ ਆ ਰਹੀ ਹੈ ਇਹ ਵਾਲੇ ਸੂਟ ਦੀ। ਬਹੁਤ ਸੋਹਣਾ ਲਾਈਟ ਕਲਰ ਹੈ। ਜੌਰਜਟ ਆਰੀ ਵਰਕ ਦੇ ਨਾਲ ਹੈਗੀ ਹੈ ਸ਼ਰਟ ਤੇ ਨਾਲ ਪਿਓਰ ਮਸਲੀਨ ਦਾ ਪੰਜ ਮੀਟਰ ਦਾ ਫੈਬਰਿਕ ਦਿੱਤਾ ਹੋਇਆ। ਸ਼ਰਟ ਦੀ ਲਾਈਨਿੰਗ ਤੇ ਬਾਟਮ ਦਾ ਫੈਬਰਿਕ ਹੈ ਜੀ ਨਾਲ, ਪੂਰਾ ਪੰਜ ਮੀਟਰ ਦਾ ਫੈਬਰਿਕ ਹੈ ਨਾਲ, ਤੇ ਨਾਲ ਜੌਰਜਟ ਦਾ ਹੀ ਦੁਪੱਟਾ ਪੂਰਾ ਢਾਈ ਮੀਟਰ ਦਾ। ਇਹ ਲੁੱਕ ਹੈ। ਬਹੁਤ ਪਿਆਰੇ ਸੂਟ, ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਫਰੋਜ਼ੀ ਕਲਰ, ਸੋਹਣਾ ਜਿਹਾ ਫਰੋਜ਼ੀ ਹੈ।
ਇਹ ਲੁੱਕ ਆ ਜਾਣੀ ਹੈ ਸੂਟ ਦੀ। ਬਹੁਤ ਸੋਹਣਾ ਫਰੋਜ਼ੀ ਕਲਰ ਦੇ ਵਿੱਚ ਹੈ ਜੀ ਸੂਟ। ਸਾਰੇ ਦੇ ਵਿੱਚ ਆਰੀ ਵਰਕ ਹੋਇਆ, ਬਹੁਤ ਸੋਹਣਾ ਫਲਾਵਰ ਡਿਜ਼ਾਈਨ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਆਰੀ ਵਰਕ, ਸਾਰਾ ਜਾਲ ਬਣਿਆ ਹੋਇਆ ਸ਼ਰਟ ਤੇ ਥ੍ਰੈਡ ਦੇ ਨਾਲ, ਤੇ ਫਰੰਟ ਬੈਕ ਦੋ ਸ਼ਰਟ ਤੇ ਆਰੀ ਵਰਕ ਹੈ। ਢਾਈ ਮੀਟਰ ਦੀ ਫੁੱਲ ਲੈਂਥ ਦੇ ਵਿੱਚ ਸ਼ਰਟ ਰਹੂਗੀ ਤੇ ਇਹਦੇ ਨਾਲ ਪਿਓਰ ਮਸਲੀਨ ਦਾ ਪੰਜ ਮੀਟਰ ਦਾ ਪਲੇਨ ਫੈਬਰਿਕ ਰਹਿਣਾ, ਪੂਰੇ ਪੰਜ ਮੀਟਰ ਦੀ ਕੱਟ ਹੈ ਜੀ। ਤੇ ਸ਼ਰਟ ਦੀ ਲਾਈਨਿੰਗ ਤੇ ਬਾਟਮ ਦਾ ਫੈਬਰਿਕ ਹੈ ਜੀ ਨਾਲ, ਤੇ ਨਾਲ ਜੌਰਜੈਟ ਦਾ ਹੀ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਆ ਗਈ ਸੂਟ ਦੀ। ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ light grey colour, light grey colour, ਬਹੁਤ ਸੋਹਣਾ ਲਾਈਟ ਗ੍ਰੇ ਕਲਰ ਦੇ ਵਿੱਚ ਜੌਰਜੈਟ ਆਰੀ ਵਰਕ ਦੇ ਵਿੱਚ ਹੈਗੀ ਆਪਣੀ ਸ਼ਰਟ। ਇਹ ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਸੋਹਣਾ ਸਾਰੇ ਤੇ ਆਰੀ ਵਰਕ ਹੋਇਆ ਤੇ ਨਾਲ ਗ੍ਰੇ ਕਲਰ ਦਾ ਹੀ ਪਲੇਨ ਪੰਜ ਮੀਟਰ ਦਾ ਮਸਲੀਨ ਦਾ ਫੈਬਰਿਕ ਹੈ ਜੀ, ਪਿਓਰ ਮਸਲੀਨ ਦਾ। ਸ਼ਰਟ ਦੀ ਲਾਈਨਿੰਗ ਤੇ ਬਾਟਮ ਬਣਨੀ ਹੈ ਤੇ ਨਾਲ ਜੌਰਜੈਟ ਦਾ ਹੀ ਢਾਈ ਮੀਟਰ ਦਾ ਦੁਪੱਟਾ ਰਹੂਗਾ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ। ਇਹ ਲੁੱਕ ਆ। ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਅਲੱਗ ਜਿਹਾ ਕਲਰ ਹੈ, ਡਸਟੀ ਪੀਚ ਜਿਹਾ ਕਲਰ ਹੈ ਸੂਟ ਦਾ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਲਾਈਟ ਕਲਰ ਦੇ ਵਿੱਚ ਹੈ, ਬੜਾ ਪਿਆਰਾ ਮਲਟੀ ਕਲਰ ਦਾ ਪ੍ਰਿੰਟ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਦੇਖੋ ਕਿੰਨਾ ਪਿਆਰਾ ਆਰੀ ਵਰਕ ਹੋਇਆ ਸਾਰੇ ਤੇ, ਸਾਰਾ ਆਰੀ ਵਰਕ। ਪਿਓਰ ਮਸਲੀਨ ਦਾ ਪੰਜ ਮੀਟਰ ਦਾ ਫੈਬਰਿਕ ਹੈ ਜੀ, ਨਾਲ ਸ਼ਰਟ ਦੀ ਲਾਈਨਿੰਗ ਤੇ ਬਾਟਮ ਤੇ ਨਾਲ ਜੌਰਜੈਟ ਦਾ ਹੀ ਦੁਪੱਟਾ, ਬਹੁਤ ਪਿਆਰੀ ਲੁੱਕ ਦੇ ਵਿੱਚ। ਇਹ ਲੁੱਕ ਆ ਜਾਣੀ। ਦੇਖੋ ਕਿੰਨਾ ਪਿਆਰਾ ਸਰਦਾਰੀ ਸੂਟ ਹੈ, ਗਰਮੀਆਂ ਦੇ ਅਕੋਰਡਿੰਗ ਬਹੁਤ ਸੋਹਣਾ ਕਲਰ ਹੈ। ਬਾਕੀ ਜੇ ਤੁਸੀਂ ਆਪਣੀ ਏਜ ਦਾ ਸੋਚ ਕੇ ਲੈਣਾ ਵੀ ਥੋੜਾ ਸੋਬਰ ਕਲਰ ਹੈ ਤਾਂ ਬਹੁਤ ਸੋਹਣਾ ਕਲਰ ਹੈ ਜੀ ਇਹ ਵਾਲੇ ਸੂਟ ਦਾ ਵੀ।
ਨੈਕਸਟ ਆ ਗਿਆ, ਇਹ ਦੇਖੋ ਕਿੰਨਾ ਪਿਆਰਾ ਸੂਟ ਹੈ, ਇਹ ਵੀ ਤੁਹਾਨੂੰ ਦਿਖਾਉਂਦੇ ਹਾਂ। ਕਲਰ ਸਾਰੇ ਅਲੱਗ ਤੋਂ ਅਲੱਗ ਕਲਰ ਹੈ। ਬੜਾ ਸੋਹਣਾ ਮਹਿੰਦੀ ਕਲਰ ਹੈ ਜੀ ਬੇਸ ਸੂਟ ਦਾ, ਮਹਿੰਦੀ ਕਲਰ ਦੇ ਵਿੱਚ ਜੌਰਜਟ ਦੇ ਵਿੱਚ ਸ਼ਰਟ ਸਾਰੀ ਤੇ ਆਰੀ ਵਰਕ ਹੋਇਆ ਤੇ ਨਾਲ ਪਿਓਰ ਮਸਲੀਨ ਦਾ ਪੰਜ ਮੀਟਰ ਦਾ ਫੈਬਰਿਕ ਹੈ ਜੀ। ਬੜਾ ਸੋਹਣਾ ਮਹਿੰਦੀ ਅੰਗੂਰੀ ਜਿਹਾ ਰੰਗ ਹੁੰਦਾ ਜਿਹੜਾ ਥੋੜਾ ਗ੍ਰੀਨਿਸ਼ ਟੋਨ ਤੇ, ਉਹ ਵਾਲਾ ਕਲਰ ਹੈ ਜੀ ਸੂਟ ਦਾ ਬੇਸ ਕਲਰ। ਤੇ ਨਾਲ ਹੈਗਾ ਪਿਓਰ ਜੌਰਜਟ ਦਾ ਹੀ ਦੁਪੱਟਾ, ਨਾਲ ਫੈਬਰਿਕ ਹੈ ਜਿਹੜਾ ਪੰਜ ਮੀਟਰ ਦਾ ਦਿੱਤਾ ਹੋਇਆ, ਸ਼ਰਟ ਦੀ ਲਾਈਨਿੰਗ ਤੇ ਬਾਟਮ। ਇਹ ਦੇਖੋ ਦੁਪੱਟਾ ਕਿੰਨਾ ਪਿਆਰਾ ਇਹ ਵਾਲੇ ਸੂਟ ਦਾ, ਨਾਲ ਫਰੋਜ਼ੀ ਪ੍ਰਿੰਟਿੰਗ ਹੈ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ। ਬਾਈ ਸੌ ਪ੍ਰਾਈਸ ਦੇ ਨਾਲ ਬਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਨੈਕਸਟ ਆ ਗਿਆ, ਬੜਾ ਸੋਹਣਾ ਗ੍ਰੀਨ ਜਿਹਾ ਕਲਰ ਹੈ ਜੀ ਇਹ ਵੀ ਸੂਟ ਦਾ। ਜੌਰਜਟ ਦੇ ਵਿੱਚ ਸ਼ਰਟ, ਪੂਰੇ ਢਾਈ ਮੀਟਰ ਦੀ ਸ਼ਰਟ ਰਹੂਗੀ ਜੌਰਜਟ ਦੇ ਵਿੱਚ ਸਾਰੀ ਤੇ ਆਰੀ ਵਰਕ ਦੇਖੋ ਕਿੰਨਾ ਪਿਆਰਾ ਹੋਇਆ। ਜਿਉਂ ਜਿਉਂ ਲਾਈਟ ਕਲਰ ਹੁੰਦਾ ਪੂਰਾ ਖਿੜ ਕੇ ਦਿਖ ਰਿਹਾ ਆਰੀ ਵਰਕ ਹੋਇਆ ਹੋਇਆ, ਦੇਖੋ ਕਿੰਨਾ ਪਿਆਰਾ ਥ੍ਰੈਡ ਦੇ ਨਾਲ ਬਹੁਤ ਪਿਆਰਾ ਆਰੀ ਵਰਕ ਹੋਇਆ। ਤੇ ਪ੍ਰਿੰਟਿੰਗ ਸੂਟ ਦੀ ਦੇਖੋ ਕਿੰਨੀ ਪਿਆਰੀ ਹੈ। ਲਾਈਟ ਕਲਰ ਵੀ ਹੈ, ਜੇ ਤੁਸੀਂ ਗਿਫਟ ਪਰਪਸ ਦੇ ਲਈ ਵੀ ਲੈਣੇ ਆ ਸੂਟ ਤਾਂ ਬੈਸਟ ਸੂਟ ਹੈ। ਤੇ ਨਾਲ ਬੜੀ ਸੋਹਣੀ ਗ੍ਰੀਨਿਸ਼ ਜਿਹੀ ਕਲਰ ਦੇ ਵਿੱਚ ਹੈਗਾ, ਪੰਜ ਮੀਟਰ ਦਾ ਪਿਓਰ ਮਸਲੀਨ ਦਾ ਫੈਬਰਿਕ, ਸ਼ਰਟ ਦੀ ਲਾਈਨਿੰਗ ਤੇ ਬਾਟਮ ਬਣ ਜਾਣੀ ਹੈ ਜੀ ਇਹਦੇ ਵਿੱਚ। ਤੇ ਨਾਲ ਹੈਗਾ ਜੌਰਜਟ ਦਾ ਹੀ ਪੂਰੇ ਢਾਈ ਮੀਟਰ ਦਾ ਦੁਪੱਟਾ ਲਾਈਨਿੰਗ ਦੇ ਵਿੱਚ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ। ਇੱਥੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਦੇ ਨਾਲ ਸੂਟ ਲੈਣਗੇ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਮਸਟਰਡ ਜਿਹਾ ਕਲਰ ਹੈ, ਥੋੜਾ ਮਹਿੰਦੀ ਜਿਹੀ ਟੋਨ ਤੇ ਮਸਟਰਡ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ ਸੂਟ ਦਾ ਇਹਦਾ। ਇਹ ਲੁੱਕ ਆ ਗਈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਸਾਰਾ ਆਰੀ ਵਰਕ ਹੋਇਆ। ਜੌਰਜਟ ਦੀ ਸ਼ਰਟ ਆਰੀ ਵਰਕ ਦੇ ਨਾਲ ਢਾਈ ਮੀਟਰ ਦੀ, ਤੇ ਨਾਲ ਪਿਓਰ ਮਸਲੀਨ ਦਾ ਪੰਜ ਮੀਟਰ ਦਾ ਫੈਬਰਿਕ ਰਹੂਗਾ, ਸ਼ਰਟ ਦੀ ਲਾਈਨਿੰਗ।
ਤੇ ਬਾਟਮ ਬਣ ਜਾਣੀ ਹੈ। ਤੇ ਇਹ ਹੈਗਾ ਜੌਰਜਟ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ ਕਲਰ, ਬੜਾ ਸੋਹਣਾ ਹੈ ਇਹਦਾ ਸੂਟ ਦਾ। ਪੈਰਟ ਜਿਹੀ ਟੋਨ ਦੇ ਵਿੱਚ ਅਲੱਗ ਜਿਹਾ ਹੀ ਕਲਰ ਹੈ। ਇਹ ਲੁੱਕ ਆ ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਦੇ ਨਾਲ ਰਹਿਣਗੇ ਜੀ ਸੂਟ। ਨੈਕਸਟ ਆ ਗਿਆ, ਬੜਾ ਸੋਹਣਾ ਸਕਾਈ ਬਲੂ ਕਲਰ ਹੈ। ਸਕਾਈ ਬਲੂ ਕਲਰ ਦੇ ਵਿੱਚ ਆ ਸੂਟ। ਜੌਰਜਟ ਦੀ ਸ਼ਰਟ ਆਰੀ ਵਰਕ ਦੇ ਨਾਲ, ਸਾਰੇ ਤੇ ਆਰੀ ਵਰਕ ਹੋਇਆ ਤੇ ਨਾਲ ਪਿਓਰ ਮਸਲੀਨ ਦਾ ਪੰਜ ਮੀਟਰ ਦਾ ਫੈਬਰਿਕ ਹੈ ਜੀ। ਸ਼ਰਟ ਦੀ ਲਾਈਨਿੰਗ ਤੇ ਬਾਟਮ ਬਣ ਜਾਣੀ ਹੈ ਇਹਦੇ ਵਿੱਚੋਂ ਤੇ ਨਾਲ ਜੌਰਜਟ ਦਾ ਹੀ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਆ ਜਾਣੀ ਸੂਟ। ਬੜਾ ਸੋਹਣਾ ਸਕਾਈ ਬਲੂ ਕਲਰ ਹੈ, ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ ਜੀ ਇਹ ਵੀ। ਬਾਈ ਸੌ ਪ੍ਰਾਈਸ ਦੇ ਨਾਲ ਅੱਜ ਮੈਂ ਤੁਹਾਨੂੰ ਸੂਟ ਦਿਖਾਇਆ। ਜੌਰਜਟ ਆਰੀ ਵਰਕ ਦੇ ਵਿੱਚ ਢਾਈ ਮੀਟਰ ਦੀ ਸ਼ਰਟ ਹੈ ਜੀ, ਜੌਰਜਟ ਦਾ ਹੀ ਦੁਪੱਟਾ ਨਾਲ ਢਾਈ ਮੀਟਰ ਦਾ ਤੇ ਨਾਲ ਪਿਓਰ ਮਸਲੀਨ ਦਾ ਪੰਜ ਮੀਟਰ ਦਾ ਫੈਬਰਿਕ ਨਾਲ ਦਿੱਤਾ ਹੋਇਆ ਸ਼ਰਟ ਦੀ ਲਾਈਨਿੰਗ ਤੇ ਬਾਟਮ ਦੇ ਲਈ, ਤੇ ਬਾਈ ਸੌ ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਸੂਟ ਦਿਖਾਏ ਨੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.